ਸਰ, ਪ੍ਰੈਸ ਕਾਨਫਰੰਸ ਅੱਜ ਕਿਸ ਸੰਬੰਧ ਵਿੱਚ ਰੱਖੀ ਗਈ ਸਰ?
ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਐਸਪੀਡੀ ਸਾਹਿਬ ਅਤੇ ਡੀਐਸਪੀਡੀ ਸਾਹਿਬ ਦੀ ਅਗਵਾਈ ਦੇ ਵਿੱਚ ਸੀਆਈਏ ਮੋਗਾ ਵੱਲੋਂ ਇੱਕ ਮੇਜਰ ਆਪਰੇਸ਼ਨ ਕਰਦੇ ਹੋਏ 6 ਲੋਕਾਂ ਨੂੰ ਹੁਣ ਤੱਕ ਅਰੈਸਟ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ ਕਿ 4 ਵੈਪਨ ਰਿਕਵਰ ਹੋਏ ਨੇ, ਜਿਹਦੇ ਵਿੱਚ ਕਿ 3 30 ਬੋਰ ਦੇ ਵੈਪਨ ਹੈਗੇ ਨੇ ਅਤੇ ਇੱਕ 315 ਬੋਰ ਦਾ ਦੇਸੀ ਕੱਟਾ ਹੈ। ਇਹ ਤੋਂ ਇਲਾਵਾ ਕੁਝ ਗੋਲੀਆਂ ਬਰਾਮਦ ਹੋਈਆਂ ਨੇ ਤੇ ਦੋ ਗੱਡੀਆਂ, ਇੱਕ ਫੋਰਚੂਨਰ ਅਤੇ ਇੱਕ ਵਰਨਾ ਕਾਰ ਬਰਾਮਦ ਹੋਈ ਹੈ। ਹੁਣ ਤੱਕ ਦੀ ਤਫਤੀਸ਼ ਵਿੱਚ ਇਹਨਾਂ ਦੇ ਵਿੱਚੋਂ ਜਿਹੜੇ 6 ਲੋਕ ਫੜੇ ਗਏ ਹੈਗੇ ਨੇ, ਜਿਨ੍ਹਾਂ ਚੋਂ ਇੱਕ ਨੂੰ ਕੀ ਪ੍ਰੋਡਕਸ਼ਨ ਵਾਰੰਟ ਦੇ ਉੱਪਰ ਜੇਲ੍ਹ ਦੇ ਵਿੱਚੋਂ ਲੈ ਕੇ ਆਇਆ ਗਿਆ ਹੈ। ਇਹਨਾਂ ਦੇ ਪੁਰਾਣੀ ਕ੍ਰਿਮੀਨਲ ਹਿਸਟਰੀ ਵੀ ਬਹੁਤ ਜ਼ਿਆਦਾ ਹੈਗੀ ਹੈ। ਇਹਨਾਂ ਦੇ ਵਿੱਚੋਂ ਦੋ ਲੋਕ ਜਿਹੜੇ ਹੈਗੇ ਨੇ, ਉਹਨਾਂ ਦੇ ਉੱਪਰ ਕ੍ਰਿਮੀਨਲ ਹਿਸਟਰੀ ਪੁਰਾਣੀ ਨਹੀਂ ਹੈ, ਬਾਕੀ ਸਭ ਲੋਕਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ। ਤੇ ਇਹਨਾਂ ਸਭ ਤੋਂ ਤਫਤੀਸ਼ ਕਰਕੇ ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਵੀ ਵੈਪਨਸ ਅਤੇ ਹੋਰ ਵੀ ਜਿਹੜੀ ਆਪਣੇ ਇਹਨਾਂ ਦੇ ਸਾਥੀ ਹੈਗੇ, ਉਹਨਾਂ ਨੂੰ ਫੜਨ ਵਿੱਚ ਅਸੀਂ ਕਾਮਯਾਬ ਹੋਵਾਂਗੇ।
ਸਰ, ਕਿਸ ਗੈਂਗ ਨਾਲ ਸੰਬੰਧ ਹੈ?
ਹੁਣ ਤੱਕ ਇਹ ਬੰਬੀਹਾ ਗੈਂਗ ਦੇ ਨਾਲ ਸੰਬੰਧ ਵਿੱਚ ਇਹ ਸਾਹਮਣੇ ਆ ਰਹੇ ਨੇ।
ਟੋਟਲ ਰਿਕਵਰੀ ਹੁਣ ਤੱਕ ਸਰ ਕੀ
ਹੁਣ ਤੱਕ ਇਹਨਾਂ ਕੋਲੋਂ ਤਿੰਨ 30 ਬੋਰ ਦੇ ਵੈਪਨ ਅਤੇ ਕੁਝ ਗੋਲੀਆਂ ਅਤੇ ਇਸ ਤੋਂ ਇਲਾਵਾ 315 ਬੋਰ ਦਾ ਕੱਟਾ ਅਤੇ ਉਹਦੇ ਨਾਲ ਵੀ 315 ਬੋਰ ਦੀਆਂ ਗੋਲੀਆਂ ਮਿਲੀਆਂ ਨੇ ਅਤੇ ਇਸ ਤੋਂ ਇਲਾਵਾ ਦੋ ਗੱਡੀਆਂ, ਇੱਕ ਫੋਰਚੂਨਰ ਕਾਰ ਹੈਗੀ ਤੇ ਇੱਕ ਵਰਨਾ ਕਾਰ ਹੈ, ਜਿਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਇਹ ਕਾਰ ਕਿਹਦੇ ਨਾਮ ਦੇ ਉੱਪਰ ਹੈਗੀ ਤੇ ਕੀ ਡਿਟੇਲਸ ਹੈਗੀਆਂ। ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਆਪਾਂ ਜਲਦੀ ਇਨਵੈਸਟੀਗੇਸ਼ਨ ਕੰਪਲੀਟ ਕਰਾਂਗੇ ਇਸ।
ਸਰ, ਕੋਈ ਵਾਰਦਾਤ ਨੂੰ ਅੰਜਾਮ ਦੇਣ ਸੀਗਾ ਇਹਨਾਂ ਦਾ?
ਹਜੇ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਕਾਫੀ ਹੋਰ ਵੀ ਤੱਥ ਸਾਹਮਣੇ ਆਏ ਹਨ ਵੀ ਵੈਪਨ ਹੋ ਸਕਦਾ ਇਹ ਤੋਂ ਜ਼ਿਆਦਾ ਵੀ ਹੋਏ ਹੋਣ, ਤੇ ਉਹਨਾਂ ਦੇ ਕੁਝ ਹੋਰ ਸਾਥੀਆਂ ਦੀ ਆਇਡੈਂਟੀਫਿਕੇਸ਼ਨ ਕਰਕੇ ਆਪਾਂ ਉਹਨਾਂ ਦੇ ਉੱਪਰ ਵੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇਗੀ।
ਗ੍ਰਿਫਤਾਰੀ ਸਰ ਕਿਵੇਂ ਹੋਈ ਸਰ ਇਹਨਾਂ ਦੀ?
ਮੈਂ ਆਪ ਜੀ ਨੂੰ ਦੱਸਿਆ ਵੀ ਜਿਹਦੇ ਵਿੱਚ ਸਪੈਸੀਫਿਕ ਇਨਫੋਰਮੇਸ਼ਨ ਸੀਗੀ, ਉਹਦੇ ਉੱਪਰ ਹੋਈ ਹੈ, ਅਤੇ ਇੱਕ ਜਿਹੜਾ ਇਹਨਾਂ ਦੇ ਵਿੱਚੋਂ ਅਕਿਊਜ਼ਡ ਹੈ, ਉਹਨੂੰ ਜੇਲ੍ਹ ਤੋਂ ਲਿਆ ਕੇ ਉਹਦੀ ਗ੍ਰਿਫਤਾਰੀ ਪ੍ਰੋਡਕਸ਼ਨ ਵਾਰੰਟ ਦੇ ਉੱਪਰ ਕੀਤੀ ਗਈ ਹੈ।
ਸਰ, ਜਾਂਚ 'ਚ ਪਤਾ ਲੱਗਦਾ ਵੀ ਇਹ ਵੈਪਨ ਕਿੱਥੋਂ ਆਉਂਦੇ ਇਹਨਾਂ ਦੇ ਕੋਲੇ?
ਇਹ ਆਊਟ ਆਫ ਸਟੇਟ ਵੈਪਨ ਹੈਗੇ ਨੇ, ਜੋ ਇਹਨਾਂ ਦੇ ਦੱਸਣ ਮੁਤਾਬਕ ਹੈ, ਕਿਉਂਕਿ ਇਹਨਾਂ ਦਾ ਬੈਕਵਰਡ ਲਿੰਕੇਜ ਜਿਹੜਾ ਹੈਗਾ, ਉਹਦੇ ਵਿੱਚ ਕਿਸੇ ਹੋਰ ਇੱਕ ਅਕਿਊਜ਼ਡ ਦਾ ਨਾਮ ਫਿਗਰ ਆਊਟ ਹੋਇਆ ਹੈਗਾ। ਇੱਕ ਵਾਰੀ ਉਹਦੀ ਇਨਵੈਸਟੀਗੇਸ਼ਨ ਕੰਪਲੀਟ ਹੋ ਕੇ ਸਾਨੂੰ ਕਲੀਅਰ ਹੋ ਜਾਏਗਾ ਵੀ ਵੈਪਨ ਕਿੱਥੋਂ ਆਏ ਹੈਗੇ ਨੇ ਔਰ ਕਿੰਨੇ ਵੈਪਨ ਆਏ ਸੀ ਉਸ ਕਨਸਾਈਨਮੈਂਟ ਦੇ ਵਿੱਚ।
ਸਰ, ਕਿੱਥੋਂ ਦਾ ਰਹਿਣ ਵਾਲੇ ਨੇ ਜੀ?
ਕਿਸ ਤਰ੍ਹਾਂ ਦੀ
ਹਾਂਜੀ, ਮੋਗੇ ਦੇ ਰਹਿਣ ਵਾਲੇ ਜੀ।
ਕਿਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਸਰ? ਐਕਸਟੋਰਸ਼ਨ ਵਗੈਰਾ ਜਾਂ ਕੁਝ ਹੋਰ ਵੀ ਸੀਗਾ ਉਹਨਾਂ ਦਾ?
ਆਪਾਂ ਅੱਜ ਹੀ ਇਹਨਾਂ ਦੀ ਰਿਮਾਂਡ ਲੈ ਕੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਜਿਹੜੀ ਬੈਕਵਰਡ ਫਾਰਵਰਡ ਲਿੰਕੇਜ ਸਾਰੇ ਕਲੀਅਰ ਕਰਕੇ ਆਪ ਜੀ ਨੂੰ ਆਪਾਂ ਦੁਬਾਰਾ ਬਰੀਫ ਕਰ ਦਿਆਂਗੇ ਇਸ ਚੀਜ਼ ਬਾਰੇ।
ਸਰ, ਜਿਹੜਾ ਬੰਦਾ ਜੇਲ੍ਹ ਚੋਂ ਲੈ ਕੇ ਆਉਂਦਾ ਪੈਟਰੋਲ ਤੇ, ਉਹਨਾਂ ਨਾਲ ਇਹਨਾਂ ਦਾ ਕੋਈ ਰਿਲੇਸ਼ਨ ਸੀ ਜਾਂ ਕਿੱਦਾਂ ਸੀ?
ਪਹਿਲੇ ਇੱਕ ਕੇਸਵਾਰ ਵੀ ਰਹੇ ਹੈਗੇ ਨੇ ਤੇ ਉਹ ਇਹਨਾਂ ਦੇ ਸੇਮ ਗੈਂਗ ਦੇ ਮੈਂਬਰ ਵੀ ਹੈਗੇ ਨੇ। Thank you.